Waheguru ji ਕਾ khalsa, waheguru ਜੀ ਕੀ ਫਤਿਹ।
ਸ਼ਲੋਕ। ਚਰਨ ਕਮਲ ਬਿਰਹੰ ਖੋਜੰਤ ਬੈਰਾਗੀ ਦਹ ਦਿਸਹਿ। ਜੋ ਪੁਰਖ ਪਰਮੇਸ਼ਰ ਦੇ ਚਰਨਾਂ ਕਮਲਾਂ ਦੇ ਬਿਰਹੰ ਕਹੀਏ ਪ੍ਰੇਮੀ ਹਨ, ਉਹ ਵਿਰਾਗਵਾਨ ਹੋ ਕੇ ਪਰਮੇਸ਼ਰ ਨੂੰ ਦਹਿ ਦਸੋਂ ਤੇ ਦਿਸਹਿ ਦਿਸ਼ਾਵਾਂ ਵਿੱਚ ਖੋਜੰਤ ਖੋਜਦੇ ਫਿਰਦੇ ਹਨ। ਤਿਆਗੰਤ ਕਪਟ ਰੂਪ ਮਾਇਆ, ਨਾਨਕ ਆਨੰਦ ਰੂਪ ਸਾਧ ਸੰਗ ਮਹਿ। ਉਹਨਾਂ ਪੁਰਖਾਂ ਨੇ ਮਾਇਆ ਨੂੰ ਕਪਟ ਛਲ ਰੂਪ ਜਾਣ ਕੇ ਤਿਆਗੰਤ ਤਿਆਗ ਦਿੱਤਾ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਸਾਧ ਸ੍ਰੇਸ਼ਟ ਜਨਾਂ ਦੀ ਸਾਧ ਸੰਗਤ ਦੀ ਸੰਗ ਮਹਿ ਇਕੱਤਰਤਾ ਵਿੱਚੋਂ ਆਨੰਦ ਸੁਖ ਸਰੂਪ ਪਰਮੇਸ਼ਰ ਦੀ ਪ੍ਰਾਪਤੀ ਕਰਦੇ ਹਨ। ਮਨ ਸਾਈ ਮੁਖ ਉਚਰਾ ਵਤਾ ਹੱਬੇ ਲੋਅ। ਉਹਨਾਂ ਦੇ ਮਨ ਹਿਰਦੇ ਵਿੱਚ ਵੀ ਸਾਈਂ ਮਾਲਕ ਪਰਮੇਸ਼ਰ ਵਸਦਾ ਹੈ ਅਤੇ ਮੁਖੋਂ ਵੀ ਪਰਮੇਸ਼ਰ ਦੇ ਨਾਮ ਦਾ ਉਚਾਰਨ ਕਰਦੇ ਹਨ, ਜਿਸ ਕਰਕੇ ਉਹਨਾਂ ਦਾ ਹੱਬੇ ਸਾਰੇ ਲੋਕਾਂ ਭਵਨਾਂ ਵੱਲੋਂ ਭਾਵ ਮਨ ਵੱਤਾ ਫਿਰ ਗਿਆ ਹੈ। ਭਾਵ ਉਹਨਾਂ ਨੂੰ 14 ਭਵਨਾਂ ਦੇ ਪਦਾਰਥਾਂ ਦੀ ਇੱਛਾ ਨਹੀਂ ਰਹਿੰਦੀ। ਨਾਨਕ ਹੱਬ ਅਡੰਬਰ ਕੂੜਿਆ, ਸੁਣ ਜੀਵਾ ਸੱਚੀ ਸੋਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹਨਾਂ ਪਿਆਰਿਆਂ ਨੇ ਦੁਨੀਆ ਦੇ ਹੱਬ ਸਾਰੇ ਪਦਾਰਥਾਂ ਦੀਆਂ ਅਡੰਬਰ ਬਣਾਵਟਾਂ ਨੂੰ ਕੂੜਿਆ ਝੂਠਾ ਜਾਣਿਆ ਹੈ। ਉਹਨਾਂ ਬੰਦਗੀ ਕਰਨ ਵਾਲਿਆਂ ਪਿਆਰਿਆਂ ਦੀ ਸੱਚੀ ਸੋਏ ਸੋਭਾ ਸੁਣ ਕੇ ਜੀਵੀਏ ਅਸੀਂ ਜਿਉਣਾ ਕਰਦੇ ਹਾਂ। ਸੋ ਜਿਸ ਸਮੇਂ ਪੰਚਮ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਵਿਚਰਦੇ ਹੋਏ ਗੋਇੰਦਵਾਲ ਸਾਹਿਬ ਤੋਂ 3-4 ਮੀਲ ਪੱਛਮ ਦੀ ਤਰਫ ਖਾਨਪੁਰਾ, ਜੋ ਪਠਾਣਾਂ ਦਾ ਪਿੰਡ ਸੀ, ਉੱਥੋਂ ਗੁਜ਼ਰ ਰਹੇ ਸਨ। ਉਸ ਵੇਲੇ ਠੰਡ ਦਾ ਮੌਸਮ ਸੀ ਤੇ ਉੱਤੋਂ ਵਰਖਾ ਸ਼ੁਰੂ ਹੋ ਗਈ। ਸਤਿਗੁਰਾਂ ਨਾਲ 5 ਸਿੱਖ ਭਾਈ ਬਿਧੀ ਚੰਦ, ਭਾਈ ਪ੍ਰਾਣਾ, ਭਾਈ ਜੇਠਾ ਤੇ ਭਾਈ ਗੁਰਦਾਸ ਜੀ ਆਦਿਕ ਗੁਰਸਿੱਖ ਸਨ। ਵਰਖਾ ਪੈਂਦੀ ਨੂੰ ਵੇਖ ਕੇ ਸਿੱਖਾਂ ਨੇ ਕਿਹਾ ਕਿ ਮਹਾਰਾਜ, ਆਪ ਆਗਿਆ ਕਰੋ ਤਾਂ ਆਹ ਨਗਰ ਨੇੜੇ ਹੀ ਹੈ, ਇੱਥੇ ਕਿਸੇ ਦੇ ਘਰ ਚੱਲ ਕੇ ਆਰਾਮ ਕਰੀਏ। ਮਹਾਰਾਜ ਨੇ ਕਿਹਾ ਕਿ ਭਾਈ, ਜਿੱਥੇ ਹੀ ਸਮਾਂ ਗੁਜ਼ਰ ਜਾਵੇ ਉੱਥੇ ਉਸੇ ਤਰ੍ਹਾਂ ਬਤੀਤ ਕਰ ਲੈਣਾ ਚਾਹੀਦਾ ਹੈ, ਕੋਈ ਖਿਆਲ ਨਹੀਂ ਕਰਨਾ ਚਾਹੀਦਾ ਕਿੱਥੇ ਕਿੱਥੇ ਫਿਰਾਂਗੇ ਤੇ ਕਿਹਦਾ ਘਰ ਵੇਖਾਂਗੇ। ਭਾਈ ਬਿਧੀ ਚੰਦ ਜੀ ਕਹਿਣ ਲੱਗੇ ਕਿ ਮਹਾਰਾਜ, ਮੈਨੂੰ ਵੇਖ ਆਉਣ ਦਿਓ।
ਜਦੋਂ ਬਿਧੀ ਚੰਦ ਜੀ ਗਏ ਤਾਂ ਕਿਤੇ ਵੇਸਵਾ ਨੱਚ ਰਹੀਆਂ ਸਨ, ਕਿਤੇ ਪ੍ਰਾਹੁਣੇ ਉਤਰੇ ਹੋਏ ਹਨ। ਇਉਂ ਸਾਰਿਆਂ ਨੇ ਜਵਾਬ ਦੇ ਦਿੱਤਾ ਤਾਂ ਦੁਖੀ ਹਿਰਦੇ ਨਾਲ ਵਾਪਸ ਆ ਗਏ। ਸਤਿਗੁਰੂ ਜੀ ਕਹਿਣ ਲੱਗੇ ਕਿ ਜੇ ਆਰਾਮ ਕਰਨ ਦਾ ਖਿਆਲ ਹੈ ਤਾਂ ਚੱਲੋ, ਇੱਕ ਪ੍ਰੇਮੀ ਸਿੱਖ ਭਾਈ ਹੇਮਾ ਜੀ ਇਥੋਂ ਮੀਲ ਕੁ 'ਤੇ ਰਹਿੰਦਾ ਹੈ, ਉਹ ਪਿਆਰਾ ਸਿਮਰਨ ਕਰਨ ਵਾਲਾ ਹੈ, ਉਸ ਦੇ ਕੋਲ ਚੱਲਦੇ ਹਾਂ। ਭਾਈ ਹੇਮਾ ਜੀ ਸਰੀਰ 'ਤੇ ਕੰਬਲੀ ਰੱਖਿਆ ਕਰਦੇ ਸਨ। ਉਹਨਾਂ ਛਪਰੀ ਨਗਰ ਤੋਂ ਬਾਹਰ ਉਜਾੜ ਵਿੱਚ ਪਾਈ ਹੋਈ ਸੀ, ਜਿਸ ਵਿੱਚ ਭਾਈ ਹੇਮਾ ਜੀ ਸਤਿਗੁਰਾਂ ਨੂੰ ਅਰਾਧਦਾ ਰਹਿੰਦਾ ਸੀ ਤੇ ਆਪਣੇ ਖੇਤ ਨੂੰ ਬੀਜ ਲਿਆ ਕਰਦੇ ਤੇ ਜੋ ਖੇਤ ਵਿੱਚ ਦਾਣੇ ਹੁੰਦੇ ਉਹਨਾਂ ਨੂੰ ਆਪਣੇ ਹੱਥੀਂ ਆਪਣੀ ਚੱਕੀ ਵਿੱਚ ਪੀਹ ਕੇ ਆਏ ਗਏ ਰਾਹੀਆਂ ਨੂੰ ਭੋਜਨ ਛਕਾਇਆ ਕਰਦੇ ਸਨ। ਸੋ ਭਾਈ ਹੇਮੇ ਦੀ ਛਪਰੀ ਨੂੰ ਸਤਿਗੁਰਾਂ ਨੇ ਭਾਗ ਲਾਏ, ਜਿੱਥੇ ਅੱਜ ਕੱਲ੍ਹ gurdwara ਛਾਪਰੀ ਸਾਹਿਬ ਅਸਥਾਨ ਹੈ। ਉੱਥੇ ਸਤਿਗੁਰੂ ਜੀ ਪੰਜਾਂ ਸਿੱਖਾਂ ਸਮੇਤ ਪਹੁੰਚੇ। ਭਾਈ ਹੇਮਾ ਜੀ ਦੂਰੋਂ ਹੀ ਸਤਿਗੁਰਾਂ ਦੇ ਦਰਸ਼ਨਾਂ ਨੂੰ ਵੇਖ ਕੇ ਬੜਾ ਪ੍ਰਸੰਨ ਹੋਇਆ, ਜਿਵੇਂ ਚੜ੍ਹੇ ਸੂਰਜ ਨੂੰ ਵੇਖ ਕੇ ਕਮਲ ਖਿੜ ਜਾਂਦਾ ਹੈ। ਆਪਣੀ ਭੂਰੀ ਲਾਹ ਕੇ ਸਤਿਗੁਰਾਂ ਦੇ ਚਰਨਾਂ ਨੂੰ ਝਾੜਿਆ, ਪ੍ਰੇਮ ਨਾਲ ਛਪਰੀ ਵਿੱਚ ਬਿਠਾਇਆ ਤੇ ਆਪ ਚੱਕੀ ਵਿੱਚ ਦਾਣੇ ਪੀਹ ਕੇ ਸਤਿਗੁਰਾਂ ਸਮੇਤ ਸਿੱਖਾਂ ਨੂੰ ਪ੍ਰਸ਼ਾਦਾ ਛਕਾਇਆ। ਜਿਵੇਂ ਭਾਈ ਲਾਲੋ ਦੇ ਕੋਧਰੇ ਦੇ ਪ੍ਰਸ਼ਾਦੇ ਨੂੰ ਛਕ ਕੇ ਧੰਨ ਗੁਰੂ ਨਾਨਕ ਸਾਹਿਬ ਪ੍ਰਸੰਨ ਹੋਏ ਸਨ ਤੇ ਭਾਈ ਮਰਦਾਨੇ ਨੂੰ ਸਾਰੇ ਸਵਾਦ ਕੋਧਰੇ ਦੇ ਪ੍ਰਸ਼ਾਦੇ ਵਿੱਚੋਂ ਹੀ ਦਿਖਾ ਦਿੱਤੇ ਸਨ। ਇਸੇ ਪ੍ਰਕਾਰ ਹੀ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਸਿੱਖਾਂ ਨੂੰ ਸਾਰੇ ਰਸ ਭਾਈ ਹੇਮੇ ਦੇ ਰੁੱਖੇ ਪ੍ਰਸ਼ਾਦਿਆਂ ਵਿੱਚੋਂ ਵਿਖਾ ਦਿੱਤੇ। ਉਸ ਵੇਲੇ ਸਤਿਗੁਰਾਂ ਨੇ ਕਿਹਾ ਕਿ ਭਾਈ ਹੇਮਾ ਜੀ, ਸਾਰੀਆਂ ਰਿੱਧੀਆਂ ਸਿੱਧੀਆਂ ਤੁਹਾਡੇ ਦਰ 'ਤੇ ਖੜੀਆਂ ਰਹਿ ਕਰਨਗੀਆਂ। ਤਾਂ ਭਾਈ ਹੇਮਾ ਜੀ ਕਹਿਣ ਲੱਗੇ ਕਿ ਸਤਿਗੁਰੂ ਜੀ, ਭਾਵੇਂ ਸਭ ਕੁਝ ਤੁਹਾਡੇ ਹੱਥ ਹੈ, ਪਰੰਤੂ ਮੈਨੂੰ ਇਹਨਾਂ ਚੀਜ਼ਾਂ ਦੀ ਭੁੱਖ ਨਹੀਂ, ਮੈਨੂੰ ਤਾਂ ਕਿਰਪਾ ਕਰਕੇ ਸੁਆਸ ਸੁਆਸ ਸਿਮਰਨ ਦੀ ਦਾਤ ਹੀ ਬਖਸ਼ ਦਿਓ। ਤਾਂ ਸਤਿਗੁਰੂ ਜੀ ਕਹਿਣ ਲੱਗੇ ਕਿ ਭਾਈ ਹੇਮਾ ਜੀ, ਤੁਸੀਂ ਭਾਵੇਂ ਰਿੱਧੀਆਂ ਸਿੱਧੀਆਂ ਨਾ ਵੀ ਵਰਤਿਓ, ਫੇਰ ਵੀ ਇਹ ਤੁਹਾਡੇ ਦਰ 'ਤੇ ਹੀ ਖੜੀਆਂ ਰਿਹਾ ਕਰਨਗੀਆਂ। ਇਉਂ ਗੁਰੂ ਸਾਹਿਬ ਜੀ ਨੇ ਸਭ ਬਖਸ਼ਿਸ਼ਾਂ ਕਰਕੇ ਫਿਰ ਭਾਈ ਹੇਮੇ ਦੇ ਪ੍ਰਤੀ ਤਿੰਨ ਸ਼ਬਦ ਉਚਾਰਨ ਕੀਤੇ, ਜੈਸਾ ਕਿ ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚਉਬਾਰੇ। ਦੂਸਰਾ ਸੀ ਜਿੱਥੈ ਨਾਮ ਨ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਤੀਸਰਾ ਸ਼ਬਦ ਸੀ ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ। ਤੇ ਤੀਸਰਾ ਸ਼ਬਦ ਪੌੜੀ ਦੇ ਰੂਪ ਵਿੱਚ ਜੈਤਸਰੀ ਦੀ ਵਾਰ ਵਿੱਚ ਉਚਾਰਿਆ। ਪੌੜੀ ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ। ਹੇ ਭਾਈ, ਭਾਵੇਂ ਭਾਈ ਹੇਮਾ ਟੁੱਟੀ ਹੋਈ ਝੁੰਪੜੀ ਛਪਰੀ ਵਿੱਚ ਵਸਦਾ ਹੈ ਅਤੇ ਸਾਰੇ ਚੀਰ ਬਸਤਰ ਵੀ ਛਿੰਨਾ ਪਾਟੇ ਹੋਏ ਹਨ, ਜਾਤ ਨ ਪਤ ਨ ਆਦਰੋ ਉਦਿਆਨ ਪਰਮਿੰਨਾ। ਭਾਵੇਂ ਲੋਕ ਚੰਗੀ ਜਾਤ ਦਾ ਨਹੀਂ ਸਮਝਦੇ, ਪਤ ਇੱਜ਼ਤ ਵੀ ਨਹੀਂ ਕਰਦੇ ਤੇ ਆਦਰੋ ਸਤਿਕਾਰ ਵੀ ਨਹੀਂ ਕਰਦੇ, ਅਤੇ ਭਾਵੇਂ ਭਾਈ ਹੇਮਾ ਉਦਿਆਨ ਉਜਾੜ ਵਿੱਚ ਪਰਮਿੰਨਾ ਭਰਮਣ ਵਿਚਰਦਾ ਰਹਿੰਦਾ ਹੈ। ਮਿੱਤਰ ਨ ਇਠ ਧਨ ਰੂਪ ਹੀਣ ਕਿਛ ਸਾਕ ਨ ਸਿੰਨਾ। ਨਾ ਹੀ ਭਾਈ ਹੇਮੇ ਨੇ ਕੋਈ ਦੁਨੀਆ ਵਿੱਚ ਇਠ ਪਿਆਰਾ ਮਿੱਤਰ ਮਿੱਤਰ ਬਣਾਇਆ ਹੈ, ਨਾ ਹੀ ਧਨ ਨੂੰ ਇਠ ਪਿਆਰਾ ਮੰਨਿਆ। ਸੁੰਦਰ ਰੂਪ ਤੋਂ ਵੀ ਹੀਣ ਰਹਿਤ ਹੈ। ਕਿਛ ਕੋਈ ਸਾਕ ਰਿਸ਼ਤੇਦਾਰ ਸਿੰਨਾ ਸੰਬੰਧੀ ਵੀ ਨਹੀਂ ਆਉਂਦਾ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਪਰੰਤੂ ਹਰ ਪਰਮੇਸ਼ਰ ਦੇ ਨਾਮ ਵਿੱਚ ਮਨ ਹਿਰਦਾ ਭਿੱਜਿਆ ਹੋਣ ਕਰਕੇ ਭਾਈ ਹੇਮਾ ਪਾਤਸ਼ਾਹ ਫਰਮਾਉਂਦੇ ਸਾਰੀ ਸ੍ਰਿਸ਼ਟੀ ਦਾ ਦੁਨੀਆ ਦਾ ਰਾਜਾ ਹੈ। ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਜੇਕਰ ਪ੍ਰਭ ਵਾਹਿਗੁਰੂ ਪਰਮੇਸ਼ਰ ਸੋ ਪ੍ਰਸੰਨਾ ਭਲੀ ਪ੍ਰਕਾਰ ਪ੍ਰਸੰਨ ਹੋਵੇ ਤਾਂ ਉਸ ਪਿਆਰੇ ਭਾਈ ਹੇਮੇ ਵਰਗੇ ਆਦਿ ਗੁਰਸਿੱਖਾਂ ਦੀ ਚਰਨ ਧੂੜ ਪ੍ਰਾਪਤ ਕਰਕੇ ਜੀਵਾਂ ਦੇ ਮਨ ਦਾ ਸੰਸਾਰ ਸਮੁੰਦਰ ਤੋਂ ਉਧਾਰ ਹੁੰਦਾ ਹੈ। ਜੀਵਾਂ ਦਾ ਮਨ ਸਾਰੇ ਦੁੱਖਾਂ ਤੋਂ ਉਧਰੈ ਕਹੀਏ ਮੁਕਤ ਹੋ ਜਾਂਦਾ ਹੈ। ਸ਼ਲੋਕ। ਅਨਕ ਲੀਲਾ ਰਾਜ ਰਸ ਰੂਪੰ ਛਤਰ ਚਮਰ ਤਖਤ ਆਸਨੰ। ਹੇ ਜੀਵ, ਅਨੇਕਾਂ ਪ੍ਰਕਾਰ ਦੀਆਂ ਲੀਲਾ ਖੇਲਾਂ ਕਰਨ ਵਾਲਾ, ਰਾਜ ਰਜਵਾੜਿਆਂ ਦਾ ਮਾਲਕ, ਰਸਾਂ ਕਸਾਂ ਪਾਰੇ ਆਦਿਕ ਦੇ ਰਸਾਂ ਨੂੰ ਵਰਤਣ ਵਾਲਾ, ਸੁੰਦਰ ਰੂਪੰ ਸਰੂਪ ਵਾਲਾ, ਸਿਰ ਉੱਤੇ ਰਾਜ ਦੇ ਛਤਰ ਵਾਲਾ ਹੋਵੇ, ਸਿਰ ਦੇ ਉੱਤੇ ਚਮਰ ਚੌਰ ਕਰਾ ਲਵੇ ਅਤੇ ਤਖਤ ਸਿੰਘਾਸਣ ਉੱਤੇ ਆਸਨੰ ਆਸਣ ਲਾ ਕੇ ਬੈਠ ਜਾਵੇ। ਰਚੰਤ ਮੂੜ ਅਗਿਆਨ ਅੰਧੈ ਨਾਨਕ ਸੁਪਨ ਮਨੋਰਥ ਮਾਇਆ। ਪਾਤਸ਼ਾਹ ਫਰਮਾਉਂਦੇ ਹਨ ਕਿ ਅਗਿਆਨ ਭਾਵ ਅਵਰਨ ਦਾ ਪਰਦਾ ਹੋਣ ਕਰਕੇ ਵਿਰਾਗ ਵਿਵੇਕ ਰੂਪੀ ਨੇਤਰਾਂ ਤੋਂ ਹੀਣਾ ਮੂਰਖ ਜੀਵ ਇਹਨਾਂ ਪਦਾਰਥਾਂ ਵਿੱਚ ਰਚੰਤ ਰਚ ਰਿਹਾ ਹੈ, ਫਸ ਰਿਹਾ ਹੈ। ਇਹ ਮਾਇਆ ਦੇ ਪਦਾਰਥ ਸੁਪਨੇ ਦੇ ਮਨੋਰਥ ਸੰਕਲਪ ਵਾਂਗ ਮਿਥਿਆ ਹਨ। ਜੈਸਾ ਕਿ ਜਿਉ ਸੁਪਨੈ ਹੋਏ ਬੈਸਤ ਰਾਜਾ, ਨੇਤਰ ਪਸਾਰੈ ਤਾਂ ਨਿਰਾਰਥ ਕਾਜਾ। ਸੁਪਨੈ ਹੱਬ ਰੰਗ ਮਾਣਿਆ, ਮਿੱਠਾ ਲਗੜਾ ਮੋਹ। ਜਿਵੇਂ ਕੋਈ ਪੁਰਖ ਸੁਪਨ ਅਵਸਥਾ ਵਿੱਚ ਹੱਬ ਸਾਰੇ ਪਦਾਰਥਾਂ ਦੇ ਰੰਗ ਆਨੰਦ ਨੂੰ ਮਨ ਨਾ ਕਰੇ, ਇਸੇ ਪ੍ਰਕਾਰ ਸੰਸਾਰ ਰੂਪੀ ਸੁਪਨੇ ਵਿੱਚ ਜੀਵ ਨੂੰ ਮਾਇਆ ਦਾ ਮੋਹ ਮਿੱਠਾ ਪਿਆਰਾ ਲੱਗ ਰਿਹਾ। ਜਿਹੜੇ ਪੁਰਖ ਸੰਸਾਰ ਰੂਪੀ ਸੁਪਨੇ ਵਿੱਚ ਸਾਰੇ ਆਨੰਦਾਂ ਨੂੰ ਮਾਣਦੇ ਹਨ, ਉਹਨਾਂ ਨੂੰ ਮਾਇਆ ਦਾ ਮੋਹ ਹੀ ਪਿਆਰਾ ਲੱਗਦਾ ਹੈ। ਨਾਨਕ ਨਾਮ ਵਿਹੂਣੀਆ ਸੁੰਦਰ ਮਾਇਆ ਧਰੋਹ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਨਾਮ ਤੋਂ ਵਿਹੂਣੀਆਂ ਸੱਖਣੀਆਂ ਦੇਹਾਂ ਨੂੰ ਸੁੰਦਰ ਸੋਹਣੀ ਮਾਇਆ ਨੇ ਧਰੋਹ ਛਲ ਲਿਆ ਹੈ। ਪੌੜੀ। ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਮੂਰਖ ਬੇਸਮਝ ਜੀਵਾਂ ਨੇ ਸੁਪਨੇ ਦੀ ਨਿਆਈ ਝੂਠੇ ਸੰਸਾਰ ਦੇ ਪਦਾਰਥਾਂ ਨਾਲ ਚਿੱਤ ਦਿਲ ਦਾ ਪਿਆਰ ਲਗਾਇਆ ਹੋਇਆ ਹੈ। ਬਿਸਰੇ ਰਾਜ ਰਸ ਭੋਗ ਜਾਗਤ ਪਖਲਾਇਆ। ਰਾਜ ਭਾਗ ਤੇ ਰਸਾਂ ਕਸਾਂ ਦੇ ਭੋਗ ਭੋਗਣੇ ਕਰਕੇ ਅਗਿਆਨ ਜੀਵ ਵਾਹਿਗੁਰੂ ਤੋਂ ਬਿਸਰੇ ਭੁੱਲੇ ਹੋਏ ਹਨ। ਕਈ ਲੋਕ ਤਾਂ ਸੁੱਤੇ ਹੋਏ ਸੁਪਨੇ ਵਿੱਚ ਬਰੜਾਉਂਦੇ ਹਨ, ਪਰ ਅਗਿਆਨੀ ਜੀਵ ਜਾਗਤੇ ਹੀ ਪਖਲਾਇਆ ਬਰੜਾਉਂਦੇ ਹਨ। ਪਾਤਸ਼ਾਹ ਫਰਮਾਉਂਦੇ, ਰਾਜ ਭਾਗ ਤੇ ਰਸਾਂ ਕਸਾਂ ਦੇ ਭੋਗਾਂ ਵਿੱਚ ਫਸ ਕੇ ਜੀਵਾਂ ਨੂੰ ਵਾਹਿਗੁਰੂ ਭੁੱਲ ਗਿਆ ਹੈ। ਮਨੁੱਖਾ ਜਨਮ ਜਾਗਦਾ ਜੀਵਨ ਸੀ, ਪਰ ਅਗਿਆਨੀ ਜੀਵ ਵਿਕਾਰਾਂ ਵਿੱਚ ਲੱਗ ਕੇ 84 ਲੱਖ ਜੂਨਾਂ ਵਿੱਚ ਭਟਕਦੇ ਹਨ। ਆਰਜਾ ਗਈ ਵਿਹਾਏ ਧੰਦੈ ਧਾਇਆ। ਮਨਮੁਖ ਜੀਵਾਂ ਦੀ ਰਾਤ ਦਿਨੇ ਪਰਮਾਰਥ ਦੇ ਧੰਦਿਆਂ ਨੂੰ ਛੱਡ ਕੇ ਵਿਵਹਾਰਕ ਧੰਦਿਆਂ ਵਿੱਚ ਦੌੜਦਿਆਂ ਦੀ ਸਾਰੀ ਆਰਜਾ ਉਮਰ ਬਤੀਤ ਹੋ ਗਈ, ਭਾਵ ਬੀਤ ਜਾਂਦੀ ਹੈ। ਪੂਰਨ ਭਏ ਨਕਾਮ ਮੋਹਿਆ ਮਾਇਆ। ਪਾਤਸ਼ਾਹ ਫਰਮਾਉਂਦੇ, ਮਾਇਆ ਵਿੱਚ ਮੋਹਿਤ ਹੋਣ ਕਰਕੇ ਕੋਈ ਵੀ ਪਰਮਾਰਥ ਦੇ ਕੰਮ ਪੂਰੇ ਨਹੀਂ ਹੋਏ। ਕਿਆ ਵਿਚਾਰਾ ਜੰਤ ਜਾ ਆਪ ਭੁਲਾਇਆ। ਹੁਣ ਦੱਸ ਰਹੇ, ਜਦੋਂ ਪਰਮੇਸ਼ਰ ਨੇ ਆਪ ਹੀ ਜੀਵ ਨੂੰ ਕਰਮਾਂ ਦਾ ਫਲ ਦੇਣ ਵਾਸਤੇ ਆਪਣੇ ਸਰੂਪ ਵੱਲੋਂ ਭੁਲਾਇਆ ਹੋਇਆ ਹੈ, ਤਾਂ ਇਹ ਵਿਚਾਰਾ ਤੁੱਛ ਜੀਵ ਕੀ ਚੀਜ਼ ਹੈ। ਸ਼ਲੋਕ। ਬਸੰਤ ਸੁਅਰਗ ਲੋਕਹਿ ਜਿਤ ਤੇ ਪ੍ਰਿਥਵੀ ਨਵ ਖੰਡਣਹਿ। ਭਾਵੇਂ ਜੀਵ ਆਪਣੇ ਸਰੀਰਕ ਬਲ ਨਾਲ 9 ਖੰਡਾਂ ਵਾਲੀ ਪ੍ਰਿਥਵੀ ਧਰਤੀ ਨੂੰ ਜਿੱਤ ਕੇ, ਭਾਵ 9 ਖੰਡਾਂ ਵਿੱਚ ਸਾਰਿਆਂ ਉੱਪਰ ਜਿੱਤ ਹਾਸਲ ਕਰਕੇ ਸਵਰਗ ਲੋਕ ਵਰਗੇ ਸੁੱਖਾਂ ਦੇ ਸਥਾਨ ਨੂੰ ਆਪਣੇ ਬਸੰਤ ਵਸਣ ਲਈ ਟਿਕਾਣਾ ਬਣਾ ਲੈਣ। ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜੇ ਐਸੇ ਮਹਾਬਲੀ ਸੰਸਾਰ ਨੂੰ ਜਿੱਤਣ ਵਾਲੇ ਜੀਵਾਂ ਨੂੰ ਗੋਪਾਲੈ ਪ੍ਰਿਥਵੀ ਦਾ ਪਾਲਕ ਪਰਮੇਸ਼ਰ ਭੁੱਲ ਗਿਆ ਹੈ, ਤਾਂ ਉਹ ਪ੍ਰਾਣੀ ਜੀਵ ਸੰਸਾਰ ਰੂਪੀ ਜੂਨਾਂ ਰੂਪੀ ਉਜਾੜ ਵਿੱਚ ਭਰਮਦੇ ਫਿਰਦੇ ਹਨ।
ਕੌਤਕ ਕੋੜ ਤਮਾਸਿਆ ਚਿਤ ਨ ਆਵਸ ਨਾਉ। ਜਿਹੜੇ ਜੀਵ ਸੰਸਾਰ ਦੇ ਕਰੋੜਾਂ ਤਮਾਸ਼ਿਆਂ, ਖੇਡਾਂ ਭਾਵ ਮਨ ਨੂੰ ਲੁਭਾ ਕੇ ਰਝਾ ਲੈਣ ਵਾਲੇ ਕੌਤਕ ਚੋਜ ਵੇਖਦੇ ਹਨ, ਉਹਨਾਂ ਬੇਮੁਖ ਪੁਰਖਾਂ ਦੇ ਪਰਮੇਸ਼ਰ ਦਾ ਨਾਮ ਚੇਤੇ ਨਹੀਂ ਆਉਂਦਾ। ਕੌਤਕ ਕਹੀਏ ਅਚਰਜ ਰੂਪ ਕਰੋੜਾਂ ਤਮਾਸ਼ਿਆਂ, ਕਰੋੜਾਂ ਹੀ ਤਮਾਸ਼ਿਆਂ ਦੇ ਕੌਤਕ ਵਿੱਚ ਬੇਮੁਖਾਂ ਨੂੰ ਪਰਮੇਸ਼ਰ ਦਾ ਨਾਮ ਯਾਦ ਨਹੀਂ ਆਉਂਦਾ। ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਉਹ ਪੁਰਖ ਕੋੜੀ ਕਹੀਏ 20 ਨਰਕਾਂ ਦੇ, ਕੋੜੀ ਕਰੋੜਾਂ ਨਰਕਾਂ ਦੇ, ਕੋੜੀ ਕੋਹੜੀ ਹੋ ਕੇ 18 ਨਰਕਾਂ ਦੇ ਬਰਾਬਰੇ ਤੁੱਲ ਦੁੱਖ ਪਾਉਂਦੇ ਹਨ। ਸੋਈ ਉਹ ਬੇਮੁਖ ਪੁਰਖ ਭਾਵੇਂ ਬਗੀਚਿਆਂ ਵਿੱਚ ਰਹਿੰਦੇ ਹੋਣ, ਪਰ ਜਿੱਥੇ ਪਰਮੇਸ਼ਰ ਦਾ ਨਾਮ ਨਹੀਂ ਜਪੀਦਾ ਉਹ ਥਾਂ ਉੱਜੜ ਉਜਾੜ ਦੇ ਤੁਲ ਕਥਨ ਕੀਤਾ ਹੈ। ਪੌੜੀ ਮਹਾ ਉਦਿਆਨ, ਪੌੜੀ ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਮਹਾ ਵੱਡੇ ਭਿਆਨ ਭੈਦਾਇਕ ਸੰਸਾਰ ਰੂਪੀ ਉਦਿਆਨ ਉਜਾੜ ਨੂੰ ਅਗਿਆਨੀ ਜੀਵਾਂ ਨੇ ਸੁੰਦਰ ਨਗਰ ਕਹੀਏ ਬਸਤੀ ਨਗਰੀ ਸ਼ਹਿਰ ਕਰਕੇ ਮਾਨਿਆ ਹੋਇਆ ਹੈ। ਝੂਠ ਸਮੱਗਰੀ ਪੇਖ ਸੱਚ ਕਰ ਜਾਣਿਆ। ਸੰਸਾਰ ਦੇ ਝੂਠੇ ਪਦਾਰਥਾਂ ਦੀ ਸਮੱਗਰੀ ਨੂੰ ਵੇਖ ਵੇਖ ਕੇ ਗਿਆਨ ਕਾਰਨ ਸੱਚ ਕਰਕੇ ਜਾਣਿਆ ਹੋਇਆ ਹੈ। ਕਾਮ ਕ੍ਰੋਧ ਅਹੰਕਾਰ ਫਿਰਹਿ ਦੇਵਾਨਿਆ। ਕਾਮ ਮੰਦੀ ਵਾਸ਼ਨਾ, ਕ੍ਰੋਧ ਗੁੱਸੇ ਵਿੱਚ ਤੇ ਪਦਾਰਥਾਂ ਦੇ ਹੰਕਾਰ ਵਿੱਚ ਜੀਵ ਦੇਵਾਨਿਆਂ ਕਮਲਿਆਂ ਦੀ ਨਿਆਈਂ ਤੁਰੇ ਫਿਰਦੇ ਆ। ਸਿਰ ਲੱਗਾ ਜਮ ਡੰਡ ਤਾ ਪਛਤਾਨਿਆ। ਜਦੋਂ ਜੀਵਾਂ ਦੇ ਸਿਰ ਉੱਤੇ ਜਮਾਂ ਦਾ ਡੰਡਾ ਲੱਗਦਾ ਹੈ ਤਦ ਜੀਵ ਪਸ਼ਚਾਤਾਪ ਕਰਦੇ ਹਨ। ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਪੂਰੇ ਪੂਰਨ ਸਤਿਗੁਰੂ ਗੁਰੂਦੇਵ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਪਏ ਤੋਂ ਬਗੈਰ ਮਨਮੁਖ ਜੀਵ ਕਾਮ ਕ੍ਰੋਧ ਆਦਿਕ ਦੀਆਂ ਸੈਤਾਨਿਆਂ ਚੰਚਲਤਾਈਆਂ ਕਰਨ ਵਿੱਚ ਤੁਰੇ ਫਿਰਦੇ ਹਨ। ਵਾਹਿਗੁਰੂ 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 Waheguru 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 waheguru. Waheguru ji ਕਾ khalsa, waheguru ਜੀ ਕੀ ਫਤਿਹ।